ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ BS Sodhi Tunn Channel ਤੇ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ। ਮੇਹਲੀ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਹਲਕਾ ਬੰਗਾ ਦੇ ਪਿੰਡ ਮੇਹਲੀ ਵਿਖੇ ਮਾਤਾ ਗੁਰਬਖਸ਼ ਕੌਰ ਜੀ ਦੀ ਯਾਦ ਵਿੱਚ ਬਸਰਾ ਅਤੇ ਢੰਡਾ ਪਰਿਵਾਰ ਵੱਲੋਂ ਬਲੱਡ ਬੈਂਕ ਫਗਵਾੜਾ ਦੇ ਸਹਿਯੋਗ ਨਾਲ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 31 ਖੂਨਦਾਨੀਆਂ ਨੇ ਖੂਨਦਾਨ ਕੀਤਾ। ਕੈਂਪ ਵਿੱਚ ਬਲਵੀਰ ਸਿੰਘ ਕਰਨਾਣਾ, ਚੇਅਰਮੈਨ ਮਾਰਕੀਟ ਕਮੇਟੀ ਬੰਗਾ, ਯੂਥ ਆਪ ਆਗੂ ਰੋਬੀ ਕੰਗ ਕੁਲਥਮ, ਸੁਰਿੰਦਰ ਸਿੰਘ ਢੀਂਡਸਾ, ਬਹਾਦਰ ਸਿੰਘ ਸੰਗਤਪੁਰ, ASI Avtar Singh, Malkit Singh Raghotra Phagwara, Barinder Singh Basra, Paramjit Kaur Basra, Narinder Kaur Dhanda, Sanjay Singh Basra, Manraj Singh Dhanda, Shingara Singh Basra, ਪ੍ਰੇਮ ਮੰਧਣ, ਸੁਖਵੀਰ ਸਿੰਘ ਕਿਨੜਾ, ਯਸ਼ ਬਰਨਾ, ਸੁਖ ਵਿਰਦੀ, ਹਰਨੇਕ ਸਿੰਘ ਹਰਦਾਸਪੁਰ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਅੱਜ ਢੰਡਾ ਐਂਡ ਬਸਰਾ ਪਰਿਵਾਰ ਨੇ, ਜੋ ਯੂਕੇ ਵਿੱਚ ਪੱਕੇ ਤੌਰ ਤੇ ਰਹਿੰਦੇ ਆ, ਜਿਨ੍ਹਾਂ ਆਪਣੇ ਪਿੰਡ ਮੇਹਲੀ ਵਿਖੇ ਅੱਜ ਖੂਨਦਾਨ ਕੈਂਪ, ਆਪਣੀ ਮਾਤਾ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਵਾਇਆ, ਜੋ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ, ਬਹੁਤ ਵਧੀਆ ਹੈਗਾ ਇਹ। ਜਿਹਦਾ ਬਹੁਤ ਸਾਰੇ ਪਰਿਵਾਰ ਨੂੰ, ਮਹਿਕਮੇ ਦਾ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਹਨ।
ਅੱਜ ਬੰਗਾ ਵਿਧਾਨ ਸਭਾ ਦੇ ਬਹੁਤ ਹੀ ਅਹਿਮ ਪਿੰਡ ਮੇਹਲੀ ਵਿੱਚ ਮਾਤਾ ਗੁਰਬਖਸ਼ ਕੌਰ ਜੀ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਬਸਰਾ ਫੈਮਿਲੀ ਔਰ ਢੰਡਾ ਫੈਮਿਲੀ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਖੂਨਦਾਨ ਮਹਾਦਾਨ ਇਹ ਮੰਨਿਆ ਜਾਂਦਾ ਹੈ। ਔਰ ਅਸੀਂ ਬਸਰਾ ਫੈਮਿਲੀ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਕਾਰਜ ਕਰਕੇ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ।
ਅਸੀਂ ਸਾਰੇ ਜਣੇ ਅੱਜ ਆਏ ਆ, ਤਾਂ ਅਸੀਂ ਜੇ ਸਾਨੂੰ ਅਸੀਂ ਬਲੱਡ ਡੋਨੇਸ਼ਨ ਕਰਨ ਆਏ ਆ ਮਾਂ ਦੇ ਯਾਦ ਵਿੱਚ। ਹੁਣ 8 ਇਅਰ ਹੋ ਗਏ ਆ, 7 ਸਾਲ ਹੋ ਗਏ ਪਾਸਿੰਗ ਦੇ, ਪਰ ਅਸੀਂ ਕਨਸਟੈਂਟਲੀ ਬੋਲਦੇ ਆ ਬਾਹਰ ਵੀ ਇੰਡੀਅਨ ਬੰਦੇ ਇੰਡੀਆ ਲਈ ਕੀ ਕਰਦੇ ਆ, ਤਾਂ ਆਹ ਐਗਜ਼ਾਮਪਲ ਅੱਜ ਹੈਗਾ। ਤੇ ਜੇ ਅਸੀਂ ਇੰਡੀਅਨ ਬੰਦੇ ਅੱਜ ਇੱਥੇ ਅਸੀਂ ਆਪਣੇ ਦੇਸ਼ 'ਚ ਖੜੇ ਹੋਏ ਹਾਂ, ਤਾਂ ਅਸੀਂ ਡੋਨੇਸ਼ਨ ਕਰਨਾ ਚਾਹੀਦਾ। ਤਾਂ ਤੁਹਾਨੂੰ ਸਾਰੇ ਆਉਣ ਦਾ ਬਹੁਤ ਧੰਨਵਾਦ।
ਮੇਹਲੀ ਪਿੰਡ ਵਿਖੇ ਖੂਨਦਾਨ ਕੈਂਪ ਲਾਇਆ ਗਿਆ ਹੈ। ਇਹ ਖੂਨਦਾਨ ਕੈਂਪ ਮਾਤਾ ਗੁਰਬਖਸ਼ ਕੌਰ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਪਰਿਵਾਰ ਢਾਂਡਾ ਅਤੇ ਬਸਰਾ ਪਰਿਵਾਰ ਨੂੰ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਨੂੰ ਆਯੋਜਿਤ ਕਰਨ ਦੇ ਲਈ ਸਤਿਕਾਰਯੋਗ ਇਹ ਪਰਿਵਾਰ ਯੂਕੇ ਤੋਂ ਆ ਕੇ ਇੱਥੇ ਆਪਣੀ ਮਾਤਾ ਦੀ ਯਾਦ ਨੂੰ ਮੁੜ ਤਾਜ਼ਾ ਕਰਨ ਲਈ ਇਹ ਅਜਿਹਾ ਕੰਮ ਕਰ ਰਹੇ ਹਨ। ਸੋ ਇਹਨਾਂ ਨੂੰ ਇਸ ਬਲੱਡ ਡੋਨੇਸ਼ਨ ਕੈਂਪ ਦੇ ਆਯੋਜਿਤ ਕਰਨ ਲਈ ਜਿੱਥੇ ਭਰਪੂਰ ਸਾਰੀਆਂ ਨੂੰ ਵਧਾਈਆਂ, ਇਸ ਦੇ ਨਾਲ ਨਾਲ ਅਸੀਂ ਸਾਰੇ ਰਲ ਕੇ ਮਾਤਾ ਦੇ ਚਰਨਾਂ ਦੇ ਵਿੱਚ ਆਪਣੇ ਸ਼ਰਧਾ ਸੁਮਨ ਭੇਟ ਕਰਦੇ ਹਾਂ। ਔਰ ਮੇਰੇ ਖਿਆਲ ਕਿਸੇ ਵੀ ਬਜ਼ੁਰਗ ਨੂੰ ਖੂਨਦਾਨ ਦੇ ਕੇ ਯਾਦ ਕਰਨਾ ਵਧੀਆ ਹੁਣ ਤਰੀਕਾ ਨਹੀਂ ਹੋ ਸਕਦਾ। ਸੋ ਇਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਵਾਕਈ ਪ੍ਰਸ਼ੰਸਾਯੋਗ ਹੈ ਔਰ ਮੈਂ ਆਸ ਰੱਖੂੰ ਕਿ ਹਰ ਸਾਲ ਆਪਣੀ ਮਾਤਾ ਦੀ ਯਾਦ ਨੂੰ ਜ਼ਿਆਦਾ ਦੁਬਾਰਾ ਚੇਤੇ ਕਰਨ ਲਈ ਅਜਿਹੇ ਕੈਂਪ ਇਹ ਆਯੋਜਿਤ ਕਰਦੇ ਰਹਿਣਗੇ। ਭੈਣ ਜੀ ਖੜੇ ਆ, she is a doctor in UK ਔਰ she knows the importance of the blood. So that is why she has realized, and on his request this camp has been organized by her family. So we all from all citizens of Phagwara ਇਹਨਾਂ ਨੂੰ ਅਜਿਹਾ ਕੰਮ ਕਰਨ ਲਈ ਬਹੁਤ ਬਹੁਤ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਬਹੁਤ ਬਹੁਤ ਵਧਾਈਆਂ ਵੀ ਪ੍ਰਦਾਨ ਕਰਦੇ ਹਾਂ ਔਰ ਨਾਲ ਵਿਸ਼ਵਾਸ ਦਿਵਾਉਂਦੇ ਕਿ ਤੁਹਾਡੀ ਮਾਤਾ ਦਾ ਜਿਹੜਾ ਵਿਛੋੜਾ ਉਹਨੂੰ ਦੁਬਾਰਾ ਤੁਸੀਂ ਸੁਰਜੀਤ ਕਰ ਰਹੇ ਆ ਇਹ ਬਲੱਡ ਦਾ ਖੂਨਦਾਨ ਕੈਂਪ ਆਯੋਜਿਤ ਕਰਕੇ। ਅਸੀਂ ਸਾਰੇ ਤੁਹਾਡੇ ਨਾਲ ਹਾਂ। ਬਹੁਤ ਬਹੁਤ ਤੁਹਾਨੂੰ ਸ਼ੁਭ Thank you.